ਜਿੱਥੇ ਵੱਡੇ ਵੱਡੇ ਡਾਕਟਰਾਂ ਦੀ ਡਿਗਰੀਆਂ ਵੀ ਹੋ ਜਾਣ ਫੇਲ, ਉੱਥੇ ਬਾਬਾ ਦੀਪ ਸਿੰਘ ਦੇ ਦਰਬਾਰ ਦੀਆਂ ਕਰਾਮਾਤਾਂ ਕੰਮ ਆਉਂਦੀਆਂ। ਜੇ ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਮੰਨੋਗੇ ਤਾਂ ਤੁਹਾਡੀ ਜ਼ਿੰਦਗੀ 'ਚ ਕੋਈ ਵੀ ਰੋਗ, ਕੋਈ ਵੀ ਬਿਮਾਰੀ ਤੁਹਾਨੂੰ ਤੰਗ ਨਹੀਂ ਕਰ ਪਾਏਗੀ। ਜੇ ਅੱਜ ਕਿਸੇ ਬਿਮਾਰੀ ਦਾ ਇਲਾਜ ਨਹੀਂ ਮਿਲ ਰਿਹਾ, ਡਾਕਟਰ ਹੱਥ ਖੜੇ ਕਰ ਚੁੱਕੇ ਆ ਕਿ ਹੁਣ ਨਹੀਂ ਬਚਣਾ, ਤੇ ਸਾਰੇ ਆਸਰੇ ਛੱਡ ਕੇ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਜਾ ਕੇ ਬਹਿ ਜਾਓ। ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰ ਦੋ ਕਿ ਬਾਬਾ ਦੀਪ ਸਿੰਘ ਜੀ, ਮੈਨੂੰ ਰੱਖ ਲਓ, ਮੈਂ ਆਪਣੇ ਘਰ ਪਰਿਵਾਰ 'ਚ ਰਹਿਣਾ ਚਾਹੁੰਦਾ। ਬਾਬਾ ਜੀ, ਮੈਂ ਆਪਣੇ ਬੱਚਿਆਂ ਕੋਲ ਰਹਿਣਾ ਚਾਹੁੰਦਾ। ਦੋ ਅੱਖਾਂ 'ਚੋਂ ਜੇ ਹੰਝੂ ਵੀ ਨਿਕਲ ਗਏ ਨਾ ਸੱਚੀ ਅਰਦਾਸ ਕਰਦੇ, ਤੇ ਪ੍ਰਮਾਤਮਾ ਦੇ ਕੋਲ ਤੁਹਾਡੀ ਅਰਦਾਸ ਉਸੇ ਛੰਨ ਹੀ ਪਹੁੰਚ ਜਾਣੀ ਹੈ। ਤੇ ਫੇਰ ਭਾਵੇਂ ਮੱਥੇ ਦੀ ਲਕੀਰਾਂ 'ਚ ਜਿੰਨਾ ਮਰਜ਼ੀ ਕਸ਼ਟ ਲਿਖਿਆ ਹੋਵੇ, ਜਿੰਨੇ ਮਰਜ਼ੀ ਦੁੱਖ ਲਿਖੇ ਹੋਣ, ਬਾਬਾ ਦੀਪ ਸਿੰਘ ਜੀ ਤੁਹਾਨੂੰ ਬਾਂਹ ਫੜ ਕੇ ਬਚਾ ਲੈਣਗੇ, ਬਾਂਹ ਫੜ ਕੇ ਤੂਫਾਨਾਂ 'ਚੋਂ ਕਢਵਾ ਲੈਣਗੇ। ਬਾਬਾ ਦੀਪ ਸਿੰਘ ਜੀ ਜੇ ਮਿਹਰ ਕਰਨ ਤੇ ਆ ਜਾਣ ਨਾ, ਤਾਂ ਦੁਨੀਆ ਦੀ ਕੋਈ ਵੀ ਤਾਕਤ, ਕੋਈ ਵੀ ਸ਼ਕਤੀ ਤੁਹਾਨੂੰ ਹਰਾ ਨਹੀਂ ਸਕਦੀ, ਤੋੜ ਨਹੀਂ ਸਕਦੀ। ਜੇ ਜ਼ਿੰਦਗੀ ਦੇ ਦਿਨ ਖਤਮ ਵੀ ਹੋ ਗਏ ਨਾ, ਕਾਲ ਤੁਹਾਡੇ ਸਿਰ ਤੇ ਹੈ, ਬਾਬਾ ਦੀਪ ਸਿੰਘ ਜੀ ਚਾਹਣ ਤਾਂ ਤੁਹਾਡੇ ਕਾਲ ਨੂੰ ਵੀ ਟਾਲ ਸਕਦੇ। ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।